ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ 2-3 ਮਹੀਨੇ ਦੀ ਸੂਈ ਵੀ ਗਾਂ ਵਿਕਾਊ ਆ ਜੀ। ਕੱਦ ਕੁੱਦ ਸੁੱਖ ਨਾਲ ਵਧੀਆ ਜੀ, ਪਿੰਡ ਢਿੱਲਵਾਂ, ਦੇਖ ਸਕਦੇ ਹੋ ਜੀ। ਬਾਈ ਜੀਤਾ ਫਾਰਮ ਟੀਵੀ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਜੀਤਾ ਫਾਰਮ ਟੀਵੀ। ਕਰਦੇ ਆ ਜੀ ਬਾਈ ਨਾਲ ਆਪਾਂ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਭਰਾ ਆਪਣਾ?
ਬੂਟਾ ਸਿੰਘ ਹੈ ਜੀ, ਪਿੰਡ ਢਿੱਲਵਾਂ ਜੀ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ।
ਤਹਿਸੀਲ ਤਪਾ ਜੀ।
ਨੰਬਰ ਵੀ ਦੱਸੋ ਜੀ।
ਨੰਬਰ 81460।
ਠੀਕ ਹੈ ਜੀ।
90449।
ਠੀਕ ਹੈ ਵੀਰੇ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਵੀਰੇ, 2.5 ਮਹੀਨੇ ਹੋ ਗਏ ਸੂਈ ਨੂੰ।
2.5 ਮਹੀਨੇ ਹੋ ਗਏ।
ਹਾਂਜੀ।
ਦੁੱਧ ਵੀਰੇ ਕਿੰਨਾ ਦਿੰਦੀ ਹੈ?
ਹੁਣ ਦੁੱਧ ਵੀਰੇ ਤਾਂ 18 ਕਿਲੋ ਆ। ਇਹ ਗਾਂ ਹੀਟ ਦਾ ਕਰਕੇ ਮਤਲਬ ਘਟ ਗਈ, ਪਹਿਲਾਂ 25 ਕਿਲੋ ਦੁੱਧ ਕੱਢੀ ਗਈ ਹੈ।
ਠੀਕ ਹੈ ਜੀ।
ਹਾਂਜੀ।
ਅੱਛਾ, ਟੀਕਾ ਭਰਾਉਣਾ ਜੀ ਹਲੇ ਦੇ?
ਹਾਂਜੀ ਹਾਂਜੀ, ਟੀਕਾ ਭਰਾਉਣਾ ਗਾ।
ਠੀਕ ਹੈ ਜੀ, ਦਿਖਾ ਦਿਓ ਜੀ।
ਜੀ।
ਤੋਰ ਕੇ, ਤੋਰ ਕੇ ਦਿਖਾ ਦਿਓ ਮਾੜੀ। ਤੁਸੀਂ ਦੇਖ ਸਕਦੇ ਹੋ, ਪਹਿਲਾਂ 25 ਲੀਟਰ ਕੱਢਦੀ ਸੀ ਬਾਈ ਕਹਿੰਦਾ ਦੁੱਧ। ਠੀਕ ਹੈ ਜੀ, ਤੇ ਦੇਖ ਸਕਦੇ ਹੋ।
ਬੈੜਾ ਕੀ ਹੈ ਜੀ।
ਹਾਂਜੀ ਹਾਂਜੀ, ਜਮਾ ਕੱਦ ਕੁੱਦ ਸੁੱਖ ਨਾਲ ਵਧੀਆ, ਦੇਖ ਸਕਦੇ ਹੋ, ਥਣ ਥੁਣ ਚੱਡਾ ਚੁੱਡਾ। ਠੀਕ ਹੈ ਜੀ, ਥਣ ਥੁਣ ਵੀਰੇ ਓਕੇ ਜੀ?
ਜਮਾ ਪੂਰੇ ਸਹੀ ਹੈ ਜੀ, ਚਾਰੇ ਥਣ।
ਬਾਈ ਤਰ ਥਣ ਬਾਈ ਕਹਿੰਦਾ ਇੱਕੋ ਜਿਹੀ ਜਮਾ ਸਹੀ ਆ ਤੁਹਾਡੇ, ਬਾਕੀ ਤੁਹਾਡੇ ਸਾਹਮਣੇ ਆ, ਬਾਈ ਜੀ ਨਾਲ ਕੰਟੈਕਟ ਕਰ ਲਿਓ। ਹਾਂਜੀ ਭਰਾ, ਰੇਟ ਦੱਸੋ ਜੀ ਇਹਦਾ।
ਫਿਰ ਰੇਟ ਇਹਦਾ 75,000 ਹੈ ਜੀ।
75,000 ਜੀ?
ਹਾਂਜੀ।
ਬਾਈ 75,000 ਰੁਪਏ ਰੇਟ ਆ। ਠੀਕ ਹੈ ਜੀ, ਤੇ ਦੇਖ ਸਕਦੇ ਹੋ, ਆਪਣਾ ਨੰਬਰ ਹੈਗਾ ਜੀ 7528000355। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। Okay, bye.
ਬੱਸੀ।